ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Fazilka 24 ਨਾਲ। ਮੈਂ ਰਮੇਸ਼ ਯਾਰਾ। ਪਿੰਡ ਲੱਧੂਵਾਲਾ ਸਰਕਾਰੀ ਸਮਾਰਟ ਸਕੂਲ ਵਿੱਚ ਬੈਟਰ ਐਜੂਕੇਸ਼ਨ ਫਾਊਂਡੇਸ਼ਨ ਦੇ ਚੇਅਰਮੈਨ ਬੂਟਾ ਸਿੰਘ ਵੱਲੋਂ ਪਹੁੰਚ ਕੇ ਬੱਚਿਆਂ ਨੂੰ ਉਤਸ਼ਾਹ ਕਰਨ ਲਈ ਇਨਾਮ ਵੰਡੇ ਗਏ ਤੇ ਜੋ ਪੜ੍ਹਾਈ ਵਿੱਚ ਅੱਗੇ ਹੁਸ਼ਿਆਰ ਬੱਚੇ ਹਨ, ਉਹਨਾਂ ਨੂੰ ਉਤਸ਼ਾਹ ਕਰਨ ਲਈ ਹਰ ਤਰ੍ਹਾਂ ਦੀ ਸਹਾਇਤਾ ਦੇਣ ਦਾ ਵਾਅਦਾ ਕੀਤਾ। ਇੱਥੇ ਇਹ ਵੀ ਦੱਸ ਦਈਏ, ਬੈਟਰ ਐਜੂਕੇਸ਼ਨ ਫਾਊਂਡੇਸ਼ਨ ਦੇ ਚੇਅਰਮੈਨ ਬੂਟਾ ਸਿੰਘ ਨੇ ਦੱਸਿਆ ਕਿ ਫਾਜ਼ਿਲਕਾ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਸਰਹੱਦੀ ਪਿੰਡ ਦੇ ਜਿੰਨੇ ਵੀ ਬੱਚੇ ਹਨ ਜਾਂ ਪੜ੍ਹਾਈ 'ਚੋਂ ਪਿੱਛੇ ਹਨ ਜਾਂ ਹੁਸ਼ਿਆਰ ਹਨ, ਉਹਨਾਂ ਦੀ ਹਰ ਪੱਖੋਂ ਮਦਦ ਕੀਤੀ ਜਾਵੇਗੀ। ਇੱਥੇ ਦੱਸ ਦਈਏ ਕਿ ਬੂਟਾ ਸਿੰਘ ਤੇ ਉਸ ਦੀ ਵਾਈਫ ਦੇ ਜਨਮ ਦਿਨ ਤੇ ਉਹਨਾਂ ਇਹ ਕੈਂਪ ਲਗਾਇਆ ਹੈ। ਇੱਥੇ ਇਹ ਵੀ ਦੱਸ ਦਈਏ, ਬੂਟਾ ਸਿੰਘ ਨੇ ਦੱਸਿਆ ਕਿ ਜੋ ਵੀ ਸਕੂਲ ਸਾਡੇ ਨਾਲ ਸੰਪਰਕ ਕਰਨਗੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪਹਿਲ ਦਿੱਤੀ ਜਾਵੇਗੀ। ਇੱਥੇ ਬੱਚਿਆਂ ਨੂੰ ਇਨਾਮ ਵੰਡ ਕੇ ਬੱਚਿਆਂ ਨੂੰ ਉਤਸ਼ਾਹ ਕਰਨ ਲਈ ਬੂਟਾ ਸਿੰਘ ਨੇ ਬੈਟਰ ਐਜੂਕੇਸ਼ਨ ਫਾਊਂਡੇਸ਼ਨ ਦੇ ਇੱਕ ਬੀੜਾ ਚੁੱਕਿਆ ਹੈ। ਤੁਸੀਂ ਦੇਖ ਰਹੇ ਹੋ Fazilka 24। ਦੋਸਤੋ, ਇਸ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਤਾਂ ਕੁਝ ਹੋ ਗਿਆ, ਸਿਰ ਫੜ ਕੇ ਨਹੀਂ ਬਹਿਣਾ, ਖੁਸ਼ ਰਹਿਣਾ, ਕਿਉਂਕਿ ਅੱਜ ਕੱਲ੍ਹ ਧੀਆਂ ਨੇ ਹਰ ਉਹ ਮੰਜ਼ਿਲ ਛੂਹ ਲਈ ਹੈ ਜਿਹੜੀ ਮੁੰਡੇ ਨਹੀਂ ਛੂਹ ਸਕੇ। ਤੁਹਾਨੂੰ ਮੈਂ ਇੱਕ ਗੱਲ ਸਾਫ਼ ਦੱਸਦਾ, ਕੁੜੀਆਂ ਅੱਜ ਬਹੁਤ ਅੱਗੇ ਨੇ, ਪੜ੍ਹਾਈ 'ਚ ਵੀ ਅੱਗੇ ਨੇ, ਸੋਸ਼ਲੀ ਵੀ ਅੱਗੇ ਨੇ, ਐਜੂਕੇਸ਼ਨ ਵੀ ਅੱਗੇ ਨੇ। ਇਸ ਕਰਕੇ ਕੁੜੀਆਂ ਨੂੰ ਜ਼ਿਆਦਾ ਤੋਂ ਜ਼ਿਆਦਾ
ਲੈ ਕੇ ਜਾਂਦੇ ਨਸ਼ੇ, ਛੋਟੇ ਛੋਟੇ ਬੱਚੇ, ਉਹ ਉਹਨਾਂ ਦੇ ਕਾਰਨ ਅਸੀਂ ਇਹੋ ਹੀ ਸਾਡੀ ਸੰਸਥਾ ਦਾ ਮੇਨ ਮਕਸਦ ਇਹੋ ਹੀ ਹੈ ਜੀ, ਉਹਨਾਂ ਨੂੰ ਉਹਨਾਂ ਨਸ਼ਿਆਂ ਤੋਂ ਦੂਰ ਕਰਨਾ। ਉਹਨਾਂ ਨੂੰ ਸਾਡੇ ਵੱਲ ਇੱਧਰ ਜੇ ਰੁਚੀ ਵਧੇਗੀ, ਜਿਵੇਂ ਜਿਵੇਂ ਅਸੀਂ ਸਕੂਲਾਂ 'ਚ ਜਾਵਾਂਗੇ, ਉਹਨਾਂ ਦੇ ਰੁਚੀ ਵਧੇਗੀ ਹਰ ਜ- ਜਗ੍ਹਾ ਤੇ, ਤੇ ਬੱਚੇ ਇਸ ਪਾਸੋਂ ਹਟਣਗੇ ਤੇ ਨਸ਼ੇ ਵਾਲੇ ਪਾਸੇ ਨਾ ਜਾਣਗੇ, ਉਹਨਾਂ ਦੀ ਰੁਚੀ ਇੱਧਰ ਖੇਡਾਂ ਵੱਲ ਹੋਏਗੀ। ਅਸੀਂ ਤਾਂ ਇਹ ਵੀ ਕਹਾਂਗੇ ਨਾਲ ਹੀ ਕ- ਵੀ ਜਦੋਂ ਖੇਡ
ਦੇ ਸਲੋਗਨ ਨਾਲ ਬੈਟਰ ਐਜੂਕੇਸ਼ਨ ਫਿਊਚਰ ਫਾਊਂਡੇਸ਼ਨ ਵੱਲੋਂ ਜਿਹੜੇ ਪ੍ਰੋਗਰਾਮ ਕੀਤੇ ਜਾ ਰਹੇ ਜਾ ਰਹੇ ਨੇ, ਉਸ ਲੜੀ ਦੇ ਤਹਿਤ ਅੱਜ ਪਿੰਡ ਲੱਧੂਕਾ ਪ੍ਰਾਇਮਰੀ ਸਕੂਲ ਵਿੱਚ ਇਹ ਪ੍ਰੋਗਰਾਮ ਕੀਤਾ ਗਿਆ। ਅੱਜ ਮੇਰਾ ਜਨਮ ਦਿਨ ਵੀ ਹੈ ਅਤੇ ਮੈਂ ਸੋਚਿਆ ਕਿਉਂ ਨਾ ਮੈਂ ਇਹ ਜਨਮ ਦਿਨ ਆਪਣੇ ਸਕੂਲ ਦੇ ਬੱਚਿਆਂ ਨਾਲ ਮਨਾਇਆ ਜਾਵੇ, ਕਿਉਂਕਿ ਫੈਮਿਲੀ ਨਾਲ ਤਾਂ ਹਮੇਸ਼ਾ ਜਨਮ ਦਿਨ ਮਨਾਉਂਦੇ ਰਹੇ ਹਾਂ, ਅਤੇ ਇਸ ਕਰਕੇ ਅੱਜ ਮੈਨੂੰ ਬਹੁਤ ਅੱਛਾ ਲੱਗਿਆ। ਅਤੇ ਬੱਚਿਆਂ ਨੂੰ ਜਿਹੜੇ ਹੁਸ਼ਿਆਰ ਨੇ, ਉਹਨਾਂ ਨੂੰ ਮੋਟੀਵੇਸ਼ਨ ਕਰਨ ਲਈ ਉਹਨਾਂ ਨੂੰ ਵੀ ਸਟੱਡੀ ਮਟੀਰੀਅਲ, ਸਾਡੀ ਫਾਊਂਡੇਸ਼ਨ ਦਾ ਮਕਸਦ ਹੈ ਅਸੀਂ ਨਗਦ ਪੈਸਾ ਕੋਈ ਨਹੀਂ ਦੇਣਾ, ਸਿਰਫ ਸਟੱਡੀ ਮਟੀਰੀਅਲ ਹੀ ਦੇਣਾ। ਜਿਸ ਬੱਚੇ ਨੂੰ ਜ਼ਰੂਰਤ ਆ, ਉਹਨੂੰ ਸਟੱਡੀ ਮਟੀਰੀਅਲ ਹੀ ਦਿੱਤਾ ਜਾਵੇਗਾ। ਹੁਣ ਵੀ ਅਸੀਂ ਉਹਨਾਂ ਨੂੰ ਸਟੱਡੀ ਮਟੀਰੀਅਲ ਦਿੱਤਾ ਆ। ਜਿਹੜੇ ਫਸਟ ਸੈਕਿੰਡ ਆਏ ਨੇ, ਉਹਨਾਂ ਨੂੰ ਮੋਮੈਂਟੋ ਦੇ ਨਾਲ ਉਹਨਾਂ ਦੇ ਜੋ ਕਿੱਟ ਵਗੈਰਾ, ਕਾਪੀਜ਼ ਵਗੈਰਾ, ਨੋਟਬੁੱਕ ਵਗੈਰਾ ਸਭ ਕੁਛ ਦਿੱਤਾ ਆ।
ਇਸੇ ਤਰ੍ਹਾਂ ਹੀ ਜਿਹੜੇ ਨੀਡੀ ਅਤੇ ਇੰਟੈਲੀਜੈਂਟ ਬੱਚੇ ਨੇ, ਉਹਨਾਂ ਨੂੰ ਉਹਨਾਂ ਦੇ ਵੀ ਮੋਟੀਵੇਸ਼ਨ ਲਈ ਉਹਨਾਂ ਨੂੰ ਵੀ ਸਟੱਡੀ ਮਟੀਰੀਅਲ ਦਿੱਤਾ ਗਿਆ ਹੈ। ਇਸੇ ਤਰ੍ਹਾਂ ਬਾਕੀ ਜੋ ਬੱਚੇ ਬਚਦੇ ਨੇ, ਸਕੂਲ ਦਾ ਕੋਈ ਸਟੂਡੈਂਟ ਨਹੀਂ ਛੱਡਿਆ, ਸਾਰੇ ਸਟੂ ਬੱਚਿਆਂ ਨੂੰ ਕੁਛ ਨਾ ਕੁਛ ਦਿੱਤਾ ਹੈ। ਉਹਨਾਂ ਲਈ ਵੀ ਨੋਟਬੁੱਕ, ਸਟੇਸ਼ਨਰੀ ਦੀ ਬਾਕੀ ਆਈਟਮ ਉਹ ਦਿੱਤੀਆਂ ਗਈਆਂ ਨੇ ਅਤੇ ਬਹੁਤ ਅੱਛਾ ਲੱਗਿਆ ਹੈ।